ਲਾ ਦੇ, ਲਾ ਦੇ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸਾਰੇ ਜ਼ੋਰ ਨਾਲ ਬੋਲੋ ਭਰਾਵੋ।
ਓ ਯਾਰ, ਅੱਗੋਂ ਪਾਸੇ ਕਰਨਾ।
ਦਿਨ ਦਿਹਾੜੇ ਕਤਲੇਆਮ ਕਰਾਉਣ ਵਾਲੀ ਸਰਕਾਰ, ਹਾਏ ਹਾਏ! ਵਪਾਰੀਆਂ ਨੂੰ ਗੈਂਗਸਟਰਾਂ ਤੋਂ ਧਮਕੀਆਂ ਦਿਵਾਉਣ ਵਾਲੀ ਸਰਕਾਰ, ਹਾਏ ਹਾਏ! ਵਪਾਰੀਆਂ ਨੂੰ ਗੈਂਗਸਟਰਾਂ ਤੋਂ ਧਮਕੀਆਂ ਦਿਵਾਉਣ ਵਾਲੀ ਸਰਕਾਰ, ਹਾਏ ਹਾਏ!
ਅਗਲੇ ਤੁਸੀਂ 10-12 ਮਿੰਟ ਖੜੇ ਰਹਿਣਾ। 5 ਮਿੰਟ, 5 ਮਿੰਟ ਮੈਂ ਆਪਣੀ ਗੱਲ ਰੱਖਣੀ ਹੈ ਔਰ ਮੇਰੇ ਤੋਂ ਬਾਅਦ ਭੂਪੇਸ਼ ਬਘੇਲ ਜੀ, ਜੋ ਛੱਤੀਸਗੜ੍ਹ ਦੇ ਮੁੱਖ ਮੰਤਰੀ ਹੈ ਤੇ ਪੰਜਾਬ ਦੇ ਇੰਚਾਰਜ ਨੇ, ਉਹਨਾਂ ਨੇ ਤੁਹਾਨੂੰ ਸੰਬੋਧਨ ਕਰਨਾ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਬਘੇਲ ਸਾਹਿਬ, ਸਾਡੇ ਸਤਿਕਾਰਯੋਗ ਦਲਵੀ ਸਾਹਿਬ, ਬਹੁਤ ਸਤਿਕਾਰਯੋਗ ਵਿਜੇਂਦਰ ਸਿੰਗਲਾ ਜੀ, ਸਤਿਕਾਰਯੋਗ doctor Amar Singh, member of parliament, Sardar Sadhu Singh, ਸਾਬਕਾ ਮੁੱਖ ਮੰਤਰੀ ਔਰ ਸਾਬਕਾ ਮੰਤਰੀ, ਬਹੁਤ ਸਤਿਕਾਰਯੋਗ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਰਾਜਨ ਗਰਗ ਸਾਹਿਬ, ਪ੍ਰੀਤਮ ਕੋਟ ਭਾਈ ਸਾਹਿਬ, ਸਤਿਕਾਰ ਦੇ ਯੋਗ ਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ, ਕਾਂਗੜ ਸਾਹਿਬ, ਜਟਾਣਾ ਸਾਹਿਬ, ਬਹੁਤ ਸਾਰੇ ਸਤਿਕਾਰਯੋਗ ਸਾਡੇ ਜੀਵਨ ਜੋਤ ਭੱਟੀ ਜੀ, ਰੂਪੀ ਜੀ, ਜਗਪਾਲ ਅਬੁਲ ਖੁਰਾਣਾ ਸਾਹਿਬ, ਕੁੱਤੀਵਾਲ ਸਾਹਿਬ, ਸਾਡੇ ਬਹੁਤ ਹੀ ਸਤਿਕਾਰਯੋਗ ਕੇਕੇ ਸਾਹਿਬ, ਅਸ਼ੋਕ ਜੀ, ਬਹੁਤ ਸਤਿਕਾਰਯੋਗ ਸਾਡੇ ਮਨਜੀਤ ਜੀ, ਜਟਾਣਾ ਸਾਹਿਬ, ਕ੍ਰਿਸ਼ਨ ਜੀ, ਅਰੁਣ ਵਧਾਵਨ ਜੀ ਤੇ ਕਮਾਲੂ ਸਾਹਿਬ, ਮਨਜੀਤ ਝਲਬੂਟੀ ਜੀ, ਗੈਰੀ ਸਾਹਿਬ, ਕੌਣ ਰਹਿ ਗਿਆ ਭਾਈ, ਗੁੱਸੇ ਨਾ ਹੋ ਜੇ। ਮੇਅਰ ਸਾਹਿਬ ਖੜੇ ਹੈ, ਬਜਿੰਦਰ ਜੀ ਖੜੇ ਹੈ, ਟਹਿਲ ਸਿੰਘ ਜੀ ਖੜੇ ਹੈ, ਲੱਡੂ ਜੀ ਖੜੇ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਬਠਿੰਡੇ ਵਾਲਿਆਂ ਦਾ। ਤੇਜੀ ਹਰਿਆਣਾ ਖੜੇ ਹੈ, ਕਿਰਨ ਖੜੀ ਹੈ ਸਾਡੀ ਭੈਣ। ਧੰਨਵਾਦ ਇਸ ਕਰਕੇ ਕਰਨਾ ਚਾਹੁੰਦਾ ਕਿ ਅੱਜ ਤੁਸੀਂ ਮੇਰੇ ਪੰਜਾਬ ਦੇ ਸ਼ਹਿਰ ਦੇ ਉਹਨਾਂ ਲੋਕਾਂ ਵਾਸਤੇ ਜਿਹੜੇ ਸ਼ਾਂਤੀ ਪਸੰਦ ਲੋਕ ਨੇ, ਜਿਹੜੇ ਕਾਂਗਰਸ ਨੂੰ ਵੋਟਾਂ ਪਾ ਪਾ ਕੇ ਡੱਬੇ ਭਰਦੇ ਐ, ਲੇਕਿਨ ਉਹ ਸੜਕਾਂ ਤੇ ਨਹੀਂ ਆ ਸਕਦੇ ਕਿਉਂਕਿ ਹਰ ਵਿਅਕਤੀ ਨੂੰ ਅੱਡ ਅੱਡ ਕੰਮ ਦਿੱਤਾ ਹੋਇਆ ਹੈ। ਲੇਕਿਨ ਉਹਨਾਂ ਦੀਆਂ ਅੱਖਾਂ ਅੱਜ ਇਸ ਮਾਲ ਰੋਡ ਤੋਂ ਜਦੋਂ ਮੈਂ ਆ ਰਿਹਾ ਸੀ ਬਾਜ਼ਾਰ ਚੋਂ, ਉਹਨਾਂ ਦੀਆਂ ਅੱਖਾਂ ਦੱਸ ਰਹੀਆਂ ਸਨ ਕਿ ਪਹਿਲੀ ਵਾਰੀ ਮਗਰਲੇ 4 ਸਾਲਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਹਨ, ਇਹ ਵਪਾਰੀ ਭਰਾ ਜਿਨ੍ਹਾਂ ਨੇ ਬਦਲਾਵ ਦੇ ਨਾਂ ਤੇ ਇੱਕ ਸਰਕਾਰ ਬਦਲੀ ਸੀ ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਸ਼ਾਇਦ ਨਵਾਂ ਪੰਜਾਬ ਬਣੇਗਾ, ਲੇਕਿਨ ਜੋ ਹਾਲਾਤ ਇਹਨਾਂ ਨੇ ਹੁਣ ਇਸ ਸਰਕਾਰ ਦੇ ਵਿੱਚ ਵੇਖੇ, ਇਹਨਾਂ ਨੂੰ ਮਾੜਾ ਜਿਹੜਾ ਦੌਰ 1985, 86, 91, 92 ਤੇ ਫਿਰ ਉਹ 92 ਦੀਆਂ ਜਿਹੜੀਆਂ ਕਹਾਣੀਆਂ, ਜਦੋਂ ਡੀਜੇ ਨਹੀਂ ਲੱਗਦਾ ਸੀਗਾ, ਜਦੋਂ ਬਰਾਤ ਪੰਜ ਬੰਦਿਆਂ ਤੇ ਪੰਜ ਬੰਦੇ ਜਾਂਦੇ ਸਨ, जो बराती जाता था सर, उसको कह दिया जाता था 5 बंदों से ज्यादा अगर बारात जाएगी तो मार दिया जाएगा। और 4 बजे के बाद सन्नाटा छा जाता था पंजाब की सड़कों पर और माताएं बहनें ये सोचती थी कि मेरा बेटा वापस आएगा कि नहीं आएगा। 4 बजे बाद दुकानें बंद हो जाती थी। ते फिर 1992 सर, 92 में, 92 में हमारी सरकार बनी और आपको पता है 1992 ਦੇ ਵਿੱਚ ਅਕਾਲੀ ਦਲ, ਜਿਹੜਾ ਅੱਜ ਆਪਣੇ ਆਪ ਨੂੰ ਵੱਡੀ ਗੱਲ ਕਹਿੰਦਾ ਹੈ, ਇਸ ਇਲਾਕੇ ਦੀ ਨੁਮਾਇੰਦਗੀ ਕਰਦਾ ਹੈ, ਇਹ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਵਿਦੇਸ਼ ਵਿੱਚ ਭੇਜਤਾ ਕਿ ਆਪਾਂ ਚੁਣਾਵ ਨਹੀਂ ਲੜਨਾ, ਅਗਰ ਆਪਾਂ ਚੁਣਾਵ ਲੜੇ, ਕਿਉਂਕਿ ਅੱਤਵਾਦੀਆਂ ਦਾ ਸੰਦੇਸ਼ ਥਾ ਸਰ ਕਿ ਕੋਈ ਵੀ ਪਾਰਟੀ ਚੁਣਾਵ ਲੜੇਗੀ ਜਾਂ ਕੋਈ ਵਿਅਕਤੀ ਲੜੇਗਾ, उसको मार दिया जाएगा। ਓ ਵਪਾਰੀਓ, ਓ ਬਠਿੰਡੇ ਵਾਲਿਓ, ਸਾਰੀਆਂ ਪਾਰਟੀਆਂ ਭੱਜ ਗਈਆਂ, ਝਾੜੂ ਦਾ ਤਾਂ ਪੁਨਰ ਜਨਮ ਹੀ ਨਹੀਂ ਹੋਇਆ ਸੀ। ਤੇ ਅਕਾਲੀ ਦਲ ਬਾਦਲ ਸਾਹਿਬ ਨੇ ਆਪਣੇ ਪੁੱਤਰ ਤੇ ਭਤੀਜਿਆਂ ਨੂੰ ਵਿਦੇਸ਼ਾਂ ਭੇਜਤਾ। ਬੀਜੇਪੀ, ਬੀਜੇਪੀ, ਇਹ ਬੀਜੇਪੀ ਦਾ ਇੱਕ ਵਿਅਕਤੀ ਚੁਣਾਵ ਨਹੀਂ ਲੜਿਆ 1992 ਦੇ ਅੰਦਰ। 92 में सर जब आग लगी हुई थी, कांग्रेस पार्टी चुनाव लड़ी और 2500 वोट से, 2-2 हजार ਵੋਟਾਂ ਦੇ ਨਾਲ, 2500, 3000, 5000, इतनी वोटों से लोग एमएलए बन गए। ਕਾਂਗਰਸ ਦਾ ਰਾਜ ਆਇਆ ਸਰਦਾਰ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਿਆ ਤੇ ਕਾਂਗਰਸ ਦਾ ਰਾਜ ਆਇਆ। ਕਈ ਐਮਐਲਏ ਮਰ ਗਏ, ਕਈ ਬੰਬ ਨਾਲ ਉਡਾ ਦਿੱਤੇ ਗਏ, ਲੇਕਿਨ ਕਾਂਗਰਸ ਪਾਰਟੀ ਨੇ ਕਿਹਾ ਅਸੀਂ ਲੜਾਂਗੇ ਤੇ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਵਾਪਸ ਲਿਆਵਾਂਗੇ। ਕਾਂਗਰਸ ਪਾਰਟੀ ਚੁਣਾਵ ਲੜੀ, ਕਾਂਗਰਸ ਪਾਰਟੀ ਚੁਣਾਵ ਲੜੀ। ਬੇਸ਼ੱਕ ਸਾਡਾ ਮੁੱਖ ਮੰਤਰੀ ਚਲਾ ਗਿਆ, ਐਮਐਲਏ ਚਲੇ ਗਏ, ਲੇਕਿਨ ਹੱਸਦਾ ਵਸਦਾ ਪੰਜਾਬ ਵਾਪਸ ਕਾਂਗਰਸ ਪਾਰਟੀ ਨੇ ਲਿਆ ਕੇ ਦਿੱਤਾ ਹੈ, ਕੋਈ ਭੁੱਲ ਨਹੀਂ ਸਕਦਾ। ਅੱਜ ਬਾਜ਼ਾਰਾਂ ਦੀਆਂ ਰੌਣਕਾਂ, ਬਾਜ਼ਾਰਾਂ ਦੀਆਂ ਰੌਣਕਾਂ ਇਹ ਕਾਂਗਰਸ ਪਾਰਟੀ ਨੇ ਵਾਪਸ ਲਿਆਂਦੀਆਂ। ਮੈਂ ਇਸ ਕਰਕੇ ਇਸ ਪਾਰਟੀ ਦਾ ਵਰਕਰ ਹੈ ਕਿਉਂਕਿ ਮੇਰੀ ਪਾਰਟੀ ਨੇ ਹਮੇਸ਼ਾ ਆਮ ਲੋਕਾਂ ਦੀ ਲੜਾਈ ਲੜੀ ਹੈ, ਵਪਾਰੀਆਂ ਦੀ ਲੜਾਈ ਲੜੀ ਹੈ, ਮਜ਼ਦੂਰਾਂ ਦੀ ਲੜਾਈ ਲੜੀ ਹੈ, ਦੱਬੇ ਮਿੱਧੇ ਕੁਚਲੇ ਕਿਸਾਨਾਂ ਦੀ ਲੜਾਈ ਲੜੀ ਹੈ। ਇਹ ਕਾਂਗਰਸ ਪਾਰਟੀ ਦੇ ਨਾਲ ਇਸ ਕਰਕੇ ਪੂਰੀ ਜੀ ਜਾਨ ਲਾ ਕੇ ਖੜੇ। ਮੈਂ ਧੰਨਵਾਦੀ ਹਾਂ ਤੁਹਾਡਾ ਕਿ ਅੱਜ ਤੁਸੀਂ ਇਸ ਰੋਸ ਮਾਰਚ ਦੇ ਵਿੱਚ ਸ਼ਾਮਿਲ ਹੋਏ। ਮੈਂ ਆ ਬੀਅਰ ਵੈਲ ਵਾਲਾ ਆ ਹਰਜਿੰਦਰ ਸਿੰਘ ਜੌਹਲ, ਆ ਬੀਅਰ ਵੈਲ ਵਾਲਾ ਵਪਾਰੀ ਸਾਡਾ ਭਰਾ संजय वर्मा, मैं सर इस आदमी का कपड़े का व्यापार है, ये हबोर का जो फोटो लगी है, मैं इसके अंतिम संस्कार पर गया, गैंगस्टर ने दिन दिहाड़े गोली मार दी सर, जहां से जाखड़ साहब है। इसका भाई मेरा मित्र है, तो मेरे को रो रो के कहने लगा। मैंने बोला हुआ क्या? कहता हुआ ये, आगे तो हम मैनेज कर लेते थे, 3-4 बार फिरौतियां मांगी गई, हमने मैनेज कर लिया, पैसे दे दिए, लेकिन इस बार किसी का फोन आया कि मैं बिश्नोई बोल रहा हूं। मैं आख्या भाई कौन सा बिश्नोई? कहता इतनी बात कही है, उसने फोन काट दिया और सीधा 4 दिन के बाद मेरे भाई को गोली मार दी। अगर पैसे मांगता तो हम दे देते, 3 बार पहले दे चुके हैं। ਅੱਜ ਪੰਜਾਬ ਦੇ ਵਪਾਰੀਆਂ ਦਾ ਝਾੜੂ ਸਰਕਾਰ ਦੇ ਵਿੱਚ ਇਹ ਹਾਲ ਹੈ। ਡਰਦੇ ਬਠਿੰਡੇ ਦੇ ਕਈ ਲੋਕ, ਮਾਨਸਾ ਦੇ, ਮੁਕਤਸਰ ਦੇ, ਪੁੱਛੋ ਦੇ, ਰਾਮੇ ਦੇ, ਤਲਵੰਡੀ ਦੇ, ਇਹ ਡਰਦੇ ਵਪਾਰੀ ਲੋਕ ਪੈਸੇ ਦੇ ਰਹੇ, ਟੈਲੀਫੋਨ ਆ ਰਹੇ, ਲੇਕਿਨ ਮੁੱਖ ਮੰਤਰੀ ਪੰਜਾਬ ਕੁੰਭ ਕਰਨ ਦੀ ਨੀਂਦ ਸੁੱਤੇ ਪਏ, ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਪੰਜਾਬ ਸੜਦਾ ਜਾ ਰਿਹਾ ਹੈ। ਲੇਕਿਨ ਮੁੱਖ ਮੰਤਰੀ ਸਾਹਿਬ ਨੂੰ ਆਪਦੀਆਂ ਚੁਟਕਲਿਆਂ ਤੋਂ, ਕਹਾਣੀਆਂ ਤੋਂ, ਕਿੱਕਲੀਆਂ ਤੋਂ ਬਿਨਾਂ ਕੋਈ ਹੋਰ ਕੰਮ ਨਹੀਂ ਹੈ। ਅੱਜ ਪੰਜਾਬ ਦੀ ਪੁਲਿਸ, ਜਿਹਨੂੰ ਮਾਰਸ਼ਲ ਪੁਲਿਸ ਸਮਝਦੇ ਸਨ,
ਸਾਨੂੰ ਸ਼ਰਮ ਆਉਂਦੀ ਹੈ, ਸਾਨੂੰ ਸ਼ਰਮ ਆਉਂਦੀ ਹੈ ਕਿ ਅਸੀਂ ਇਸ ਪੰਜਾਬ 'ਚ ਰਹਿ ਰਹੇ ਹਾਂ, ਕਿਉਂਕਿ ਇਹਨਾਂ ਲੋਕਾਂ ਨੇ ਪੰਜਾਬ ਦਾ ਜੋ ਹਾਲ ਕੀਤਾ ਹੈ, ਇਹ ਭੁੱਲਿਆ ਨਹੀਂ ਜਾ ਸਕਦਾ। ਅੱਜ ਤੁਹਾਨੂੰ ਪਤਾ ਹੈ, ਜਿੱਥੇ ਮੁੱਖ ਮੰਤਰੀ ਦਾਖਲ ਹੈ, ਉੱਥੋਂ ਦੇ ਹਸਪਤਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ। YPS school, Yadavindra public school ਆ, ਅਮਰ ਸਿੰਘ ਜੀ ਦਾ ਪੋਤਾ ਉੱਥੇ ਪੜ੍ਹਦਾ ਹੈ।
ਅੱਜ ਸਾਰਾ YPS school ਖਾਲੀ ਕਰਾ ਦਿੱਤਾ ਹੈ, ਬੰਬ ਨਾਲ ਉਡਾਉਣ ਦੀ ਧਮਕੀ ਆਈ ਹੈ, ਹੈਂਡ ਗ੍ਰਨੇਡ। ਉਹ ਪੁਰਾਣਾ ਦੌਰ ਮੁੜ ਵਾਪਸ ਤੁਰਿਆ ਆਉਂਦਾ। ਸਾਨੂੰ ਡਰ ਹੈ, ਸਾਨੂੰ ਡਰ ਹੈ ਕਿ ਅਗਰ ਇਹਦੇ ਤੇ ਮੁਕੰਮਲ ਇੰਤਜ਼ਾਮ ਨਾ ਕੀਤਾ ਤੇ ਕਿਤੇ ਮੇਰੇ ਪੰਜਾਬ ਦੇ ਵਿੱਚ ਉਹ ਕਾਲਾ ਦੌਰ ਵਾਪਸ ਨਾ ਆ ਜਾਏ। 1.5 ਲੱਖ ਰੁਪਏ ਦਾ ਕਿੱਲਾ ਹੁੰਦਾ ਸੀ ਜਿਹੜਾ ਅੱਜ 50 ਲੱਖ ਦਾ ਹੈ। ਜਦੋਂ ਮਾੜਾ ਦੌਰ ਸੀ, ਵਪਾਰੀ ਛੱਡ ਕੇ ਦਿੱਲੀ ਚਲੇ ਗਏ, ਵਪਾਰੀ ਛੱਡ ਕੇ ਕਰਨਾਲ ਚਲੇ ਗਏ, ਵਪਾਰੀ ਛੱਡ ਕੇ ਉੱਤਰ ਪ੍ਰਦੇਸ਼ ਚਲੇ ਗਏ, ਵਪਾਰ ਉੱਜੜ ਗਏ, ਕਿਉਂਕਿ ਜਾਨ ਬਚਾਉਣੀ ਸੀ। ਇਹ ਅੱਜ ਪੰਜਾਬ ਦੇ ਹਾਲਾਤ ਬਣਾ ਦਿੱਤੇ ਗਏ ਹੈ। ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ, ਨਾ ਐਮਐਲਏ, ਉਹ ਮੂਸੇ ਵਾਲਾ ਸਾਡਾ ਭਰਾ, ਉਹ ਪੁਲਿਸ ਮੁਲਾਜ਼ਮ, ਨਾ ਪੁਲਿਸ ਸੁਰੱਖਿਅਤ ਹੈ, ਡਰ ਨਹੀਂ ਰਿਹਾ। ਐਸੀ ਮਾੜੀ ਸਰਕਾਰ ਤੁਸੀਂ ਬਣਾ ਲਈ ਹੈ ਜਿਹਦਾ ਪੰਜਾਬ ਦੇ ਵਿੱਚ ਕੋਈ ਡਰ ਨਹੀਂ ਹੈ। ਸੋ ਸਤਿਕਾਰਯੋਗ ਭਰਾਓ, ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਇਸ ਅਮਨ ਔਰ ਸ਼ਾਂਤੀ ਦੇ ਰੋਸ ਮਾਰਚ ਦੇ ਵਿੱਚ ਜਾਗੋ ਪੰਜਾਬ ਜਾਗੋ, ਬੋਲੋ ਜਾਗੋ ਪੰਜਾਬ, ਜਾਗੋ ਪੰਜਾਬ, ਜਾਗੋ ਸਰਕਾਰ, ਜਾਗੋ ਭਗਵੰਤ ਮਾਨ, ਜਾਗੋ ਪੰਜਾਬ ਬੀਜੇਪੀ। ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ। ਆਪਾਂ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਰੋਸ ਮਾਰਚ ਕਰਨੇ, ਲੜਾਈ ਲੜਨੀ ਹੈ। ਉਹ ਤੁਹਾਡਾ ਧੰਨਵਾਦ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਬਠਿੰਡੇ ਦੇ ਕੌਂਸਲਰਾਂ ਦਾ, ਛੋਟੇ ਛੋਟੇ ਮੇਰੇ ਭਰਾਵਾਂ ਦਾ, ਬਾਜਵੇ ਵਰਗਿਆਂ ਦਾ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਿਆ, ਜਿਨ੍ਹਾਂ ਨੇ ਸ਼ਮੂਲੀਅਤ ਕਰਕੇ, ਕਿਉਂਕਿ ਸਰ शहरों में डरते लोग आते नहीं है,
उनको डर लगता है बेचारों को, उनका कसूर नहीं है। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਇੱਥੇ ਸ਼ਾਮਲ ਹੋਏ ਹੋ ਤੇ ਪਿੰਡਾਂ ਦੇ ਲੋਕ, ਬਠਿੰਡੇ ਜ਼ਿਲ੍ਹੇ ਦੇ ਤਮਾਮ ਛੋਟਾ ਵਰਕਰ, ਵੱਡਾ ਲੀਡਰ, ਹਰ ਵਿਅਕਤੀ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਤੁਸੀਂ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਏ ਹੋ। ਅਗਲੇ 10 ਮਿੰਟ ਇਸੇ ਤਰ੍ਹਾਂ, ਕਿਉਂਕਿ ਮੇਰੇ ਲੀਡਰ ਰਾਹੁਲ ਗਾਂਧੀ, ਜਿਨ੍ਹਾਂ ਨੇ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਰਹੇ, ਪ੍ਰਧਾਨ ਰਹੇ, ਮੰਤਰੀ ਰਹੇ, ਜਿਹੜੇ ਪੰਜਾਬ ਦੇ ਇੰਚਾਰਜ ਹੈ, ਹਰ ਚੌਥੇ ਦਿਨ ਪੰਜਾਬ ਆ ਰਹੇ ਹੈ ਪੰਜਾਬ ਦੀ ਲੜਾਈ ਲੜਨ। ਉਹ ਭੂਪੇਸ਼ ਬਘੇਲ ਜੀ ਨੇ ਬੋਲਣਾ ਹੈ, ਜ਼ੋਰਦਾਰ ਤਾੜੀਆਂ ਦੇ ਨਾਲ ਭੂਪੇਸ਼ ਬਘੇਲ ਜੀ ਦਾ ਸਵਾਗਤ ਕਰਨਾ ਹੈ ਔਰ ਫਿਰ ਉਹਨਾਂ ਦਾ ਸੁਨੇਹਾ ਲੈ ਕੇ ਆਪਾਂ ਪੰਜਾਬ ਦੇ ਵਪਾਰੀਆਂ ਦੀ, ਪੰਜਾਬ ਦੇ ਲੋਕਾਂ ਦੀ ਲੜਾਈ ਲੜਨੀ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਜਾਗੋ ਸਰਕਾਰ ਜਾਗੋ ਦੇ ਨਾਂ ਤੇ ਅਸੀਂ ਇੱਕ ਰੋਸ ਮਾਰਚ ਅੱਜ ਬਠਿੰਡਾ ਸ਼ਹਿਰ ਦੇ ਵਿੱਚ ਅਸੀਂ ਰੱਖਿਆ। ਅਸੀਂ ਪੰਜਾਬ ਦੀ ਸਰਕਾਰ ਨੂੰ ਤੇ ਪੰਜਾਬ ਦੀ ਪੁਲਿਸ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਸ ਪ੍ਰਕਾਰ ਦੇ ਹਾਲਾਤ ਪੰਜਾਬ ਦੇ ਵਿੱਚ ਹੈਗੇ ਆ, ਇਹਨਾਂ ਹਾਲਾਤਾਂ ਅਗਰ ਇਸੇ ਤਰ੍ਹਾਂ ਬਣੇ ਰਹੇ ਤਾਂ ਪੰਜਾਬ ਦਲਦਲ ਦੇ ਵਿੱਚ ਡੁੱਬ ਜਾਏਗਾ। ਜਿੱਥੇ ਮੁੱਖ ਮੰਤਰੀ ਸਾਹਿਬ ਦਾਖਲ ਨੇ, ਉੱਥੋਂ ਖਬਰ ਆਈ ਹੈ ਕਿ ਹਸਪਤਾਲ ਨੂੰ ਬੰਬ ਨਾਲ ਉਡਾ ਦੇਣ ਦੀ ਜਿਹੜੀ ਧਮਕੀ ਮਿਲੀ ਹੈ। YPS school ਸਾਰਾ ਬੱਚਿਆਂ ਦਾ ਖਾਲੀ ਕਰਾ ਲਿਆ ਗਿਆ ਹੈ ਔਰ ਦਿਨ ਦਿਹਾੜੇ ਹੈਂਡ ਗ੍ਰਨੇਡਸ ਦੀਆਂ ਵਾਰਦਾਤਾਂ, ਦਿਨ ਦਿਹਾੜੇ ਕਤਲੇਆਮ ਵਪਾਰੀਆਂ ਦਾ ਔਰ ਹਜ਼ਾਰਾਂ ਲੱਖਾਂ ਵਪਾਰੀਆਂ ਨੂੰ ਫਿਰੌਤੀਆਂ ਦਾ ਸ਼ਿਕਾਰ ਹੋ ਗਏ। ਕੁਝ ਵਪਾਰੀ ਭਰਾ ਤਾਂ ਇਸ ਗੱਲ ਦੀ ਇਤਲਾਹ ਆਪਣੇ ਪਰਿਵਾਰ ਨੂੰ ਵੀ ਨਹੀਂ ਦਿੰਦੇ, ਕਿਉਂਕਿ ਕਿਸੇ ਦੀ ਜਾਨ ਮਾਲ ਸੁਰੱਖਿਅਤ ਨਹੀਂ ਹੈ। ਸੋ ਇਹ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਪੰਜਾਬ ਦੇ ਨਾਲ, ਪੰਜਾਬ ਦੀ ਇਸ ਧਰਤੀ ਦੇ ਨਾਲ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਔਰ ਸਾਨੂੰ ਪਿਆਰ ਹੈ, ਇਸ ਪੰਜਾਬ ਦੀ ਅਮਨ ਔਰ ਸ਼ਾਂਤੀ ਦੇ ਲਈ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੇ ਜਦੋਂ ਪੰਜਾਬ ਸੜ ਰਿਹਾ ਸੀਗਾ, ਜਲ ਰਿਹਾ ਸੀਗਾ, ਆਪਣੀ ਜਾਨ ਦੀ ਕੁਰਬਾਨੀ ਦੇ ਕੇ 1992 ਦੇ ਵਿੱਚ ਚੁਣਾਵ ਲੜ ਕੇ ਜਦੋਂ ਸਾਰੀਆਂ ਪਾਰਟੀਆਂ ਦੇ ਲੀਡਰ, ਚਾਹੇ ਉਹ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਹੈ ਤੇ ਚਾਹੇ ਭਾਜਪਾ ਹੈ, ਬਾਈਕਾਟ ਕਰਕੇ ਚਲੇ ਗਏ ਕਿ ਅਸੀਂ ਚੁਣਾਵ ਨਹੀਂ ਲੜਾਂਗੇ ਡਰ ਦੇ ਮਾਰੇ, ਉਦੋਂ ਕਾਂਗਰਸ ਪਾਰਟੀ ਨੇ ਬੀੜਾ ਚੱਕ ਕੇ ਲੜਾਈ ਲੜ ਕੇ ਸਰਕਾਰ ਬਣਾਈ। ਬੇਸ਼ੱਕ ਸਾਡੇ ਮੁੱਖ ਮੰਤਰੀ ਮਾਰੇ ਗਏ, ਬੇਸ਼ੱਕ ਸਾਡੇ ਐਮਐਲਏ ਮਾਰੇ ਗਏ, ਲੇਕਿਨ ਹੱਸਦਾ ਵਸਦਾ ਪੰਜਾਬ, ਮੁੜ ਬਠਿੰਡੇ ਦੇ ਬਾਜ਼ਾਰਾਂ ਦੀਆਂ ਰੌਣਕਾਂ, ਮੁੜ ਗਿੱਧੇ ਤੇ ਭੰਗੜੇ, ਉਹੀ ਘੋੜੀਆਂ ਤੇ ਬੈਂਡ ਬਾਜੇ ਵਿੱਚ ਦੁਬਾਰੇ ਪੰਜਾਬ ਦੇ ਵਿੱਚ ਵੱਜਣ ਲੱਗੇ। ਅਸੀਂ ਅੱਜ ਸਰਕਾਰ ਨੂੰ ਚੇਤਾਵਨੀ ਦਿੰਦੇ ਕਿ ਤੁਹਾਡੇ ਖਿਲਾਫ ਹੁਣ ਜੰਗ ਜਾਰੀ ਹੈ, ਯੁੱਧ ਝਾੜੂ ਵਿਰੁੱਧ। ਯੁੱਧ ਝਾੜੂ ਵਿਰੁੱਧ ਦੇ ਤਹਿਤ ਅਸੀਂ ਜਾਗੋ ਪੰਜਾਬ ਜਾਗੋ ਦੇ ਤਹਿਤ ਸਾਰੇ ਪੰਜਾਬ ਦੇ ਸ਼ਹਿਰਾਂ 'ਚ ਮਾਰਚ ਕਰਕੇ ਪੰਜਾਬ ਦੇ ਲੋਕਾਂ ਨੂੰ ਜਗਾਵਾਂਗੇ ਔਰ ਇਸ ਗੁੰਗੀ ਬਹਿਰੀ ਸਰਕਾਰ ਨੂੰ ਚਲਦਾ ਕਰਾਂਗੇ ਔਰ ਸਰਕਾਰ ਬਣਦੇ ਇੱਕ ਮਹੀਨੇ ਦੇ ਅੰਦਰ ਅੰਦਰ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਬਹਾਲ ਕਰਕੇ ਦਿਖਾਵਾਂਗੇ।
ਡਰੱਗਸ ਬੜਾ ਵੱਧ ਗਿਆ ਪੰਜਾਬ ਦੇ ਵਿੱਚ, ਹਰ ਦਿਨ ਵੀਡੀਓ ਆ ਰਹੀਆਂ ਨੇ ਡਰੱਗਸ ਦੀਆਂ।
ਮੈਨੂੰ ਲੱਗਦਾ, ਮੈਂ ਬੇਨਤੀ ਕਰਨੀ ਚਾਹੁੰਦਾ, ਡਰੱਗਜ਼ ਜੇ ਤੁਸੀਂ ਸਰਕਾਰ ਨੂੰ ਪੁੱਛ ਲਓ ਤਾਂ ਕਹਿੰਦੇ ਖਤਮ ਕਰਤਾ। ਇੱਕ ਗਵਰਨਰ ਸਾਹਿਬ ਇਸ ਕੰਮ ਤੇ ਹੋ ਗਏ, ਇੱਕ ਸਰਕਾਰ, ਇੱਕ ਯਾਤਰਾ ਕਰ ਰਿਹਾ, ਇੱਕ ਰੈਲੀ ਕਰ ਰਿਹਾ। ਕਰੋੜਾਂ ਰੁਪਈਆ ਸਰਕਾਰ ਦਾ ਟੈਕਸ ਪੇਡ ਮਨੀ ਜਿਹੜਾ ਉਹ ਵੇਸਟ ਕੀਤਾ ਜਾ ਰਿਹਾ, ਡਰੱਗਜ਼ ਵੱਧਦੀ ਜਾ ਰਹੀ ਹੈ, ਡਰੱਗਜ਼ ਵੱਧਦੀ ਜਾ ਰਹੀ ਹੈ। ਮੈਂ ਕਹਿ ਰਿਹਾ ਜੀ, ਜਿਹੜਾ ਮਰਜ਼ੀ ਇਨਕਾਊਂਟਰ ਕਰੋ, ਲੇਕਿਨ ਬੰਬ ਦੀ ਧਮਕੀ ਨਹੀਂ ਹੋਣੀ ਚਾਹੀਦੀ। ਜ਼ਿਆਦਾ ਕੁਝ ਕਰਕੇ ਦਿਖਾਓ। ਇੱਕ ਆਪਰੇਸ਼ਨ ਪ੍ਰਹਾਰ ਸ਼ੁਰੂ ਕਰ ਲਿਆ, ਕਿਆ ਡਰਾਮਾ ਹੈ। ਇਸ ਪ੍ਰਹਾਰ ਦੇ ਰਾਹੀਂ ਲੋਕਾਂ ਨੂੰ, ਪੁਲਿਸ ਅਫਸਰਾਂ ਨੂੰ ਆਪਣੀਆਂ ਰੀਲਾਂ ਤੇ ਫੇਸਬੁੱਕ ਚਲਾਉਣ ਦਾ ਮੌਕਾ ਮਿਲ ਗਿਆ। Nothing more than that, advertisement totally. ਦਿਨ ਦਿਹਾੜੇ ਕਤਲੇਆਮ, ਜੇ ਮੋਹਾਲੀ 'ਚ ਮੁੱਖ ਮੰਤਰੀ ਸਾਹਿਬ ਦਾਖਲ ਹੈ ਤੇ ਉੱਥੇ ਬੰਬ ਦੀ ਧਮਕੀ ਆ ਗਈ ਹੈ ਤੇ ਫਿਰ ਆਪਰੇਸ਼ਨ ਪ੍ਰਹਾਰ ਤੁਹਾਡਾ ਫੇਲ ਹੈ।
ਵੜਿੰਗ ਸਾਹਿਬ, ਜਿਹੜੇ ਬੰਦੇ ਕਾਂਗਰਸ ਨੂੰ ਛੱਡ ਚੁੱਕੇ ਨੇ, ਉਹ ਰਾਹੁਲ
ਦੇਖੋ, ਮੈਂ ਕਹਿੰਦਾ ਸੀਐਮ ਸਾਹਿਬ ਨੂੰ ਰੱਬ ਤੰਦਰੁਸਤੀ ਬਖਸ਼ੇ, ਅਸੀਂ ਕਹਿੰਦੇ ਹਾਂ ਹਰ ਵਿਅਕਤੀ ਨੂੰ ਤੰਦਰੁਸਤੀ ਬਖਸ਼ੇ, ਲੇਕਿਨ ਪੰਜਾਬ ਦੀ ਅਮਨ ਔਰ ਸ਼ਾਂਤੀ ਬਰਕਰਾਰ ਕਰਨਾ ਇਹ ਮੁੱਖ ਮੰਤਰੀ ਦਾ ਕੰਮ।
ਮੁੱਖ ਮੰਤਰੀ ਪੰਜਾਬ ਕਹਿ ਰਿਹਾ।
ਆਏ ਦਿਨ ਰਵਨੀਤ ਬਿੱਟੂ ਤੇ ਕੈਪਟਨ ਅਮਰਿੰਦਰ ਸਿੰਘ ਜਾਖੜ ਜਿਹੜੇ ਕਾਂਗਰਸ ਪਾਰਟੀ ਛੱਡ ਚੁੱਕੇ ਰਾਹੁਲ ਗਾਂਧੀ ਦੀ ਕਹਿੰਦੇ
ਇਹ ਕੋਈ ਮੁੱਦਾ ਹੈ? ਇਹ ਕੋਈ ਮੁੱਦਾ ਹੈ? ਇਹ ਕੋਈ ਮੁੱਦਾ ਹੈ? ਜਿਹੜਾ ਕੋਈ ਮੁੱਦਾ ਨਹੀਂ ਹੈ, ਉਹਦੇ ਤੇ ਮੈਂ ਜਵਾਬ ਨਹੀਂ ਦੂੰਗਾ। ਪੰਜਾਬ ਦੇ ਮੁੱਦੇ ਬੇਰੋਜ਼ਗਾਰੀ ਹੈ, ਮਨਰੇਗਾ ਹੈ, ਕਤਲੇਆਮ ਹੈ, ਡਰੱਗਜ਼ ਹੈ, ਇਹਦੇ ਤੇ ਗੱਲ ਕਰੋ। ਬਿੱਟੂ ਜਾਖੜ ਤੇ ਮੈਂ ਨਹੀਂ ਗੱਲ ਕਰਨੀ।
ਡੀਜੀਪੀ ਨੇ ਕੱਲ ਭਾਸ਼ਣ ਦਿੱਤਾ ਰਾਜਨੀਤਿਕ ਸਟੇਜ ਦੇ ਉੱਤੇ, ਕਿਵੇਂ ਦੇਖਦੇ ਹੋ ਚੀਫ ਸੈਕਟਰੀ ਤੇ ਡੀਜੀਪੀ?
ਉਹਦਾ ਕਾਰਨ ਇਹ ਹੈ, ਕਰੋੜਾਂ ਰੁਪਇਆ ਉਸ ਰੈਲੀ ਚ ਲਾਇਆ ਗਿਆ। ਡੀਜੀਪੀ ਦਾ ਭਾਸ਼ਣ ਦਵਾ ਕੇ ਤੇ ਚੀਫ ਸੈਕਟਰੀ ਦਾ ਭਾਸ਼ਣ ਦਵਾ ਕੇ ਉਹਨੂੰ ਸਰਕਾਰੀ ਬਣਾਇਆ ਗਿਆ, ਤਾਂ ਜੋ ਉਹਦੀ ਆੜ ਦੇ ਵਿੱਚ ਕਰੋੜਾਂ ਰੁਪਏ ਦਾ ਇਸਤੇਮਾਲ ਕਰਕੇ ਰਾਜਨੀਤਿਕ ਰੈਲੀ ਕੀਤੀ ਗਈ। ਪਰ ਇਸ ਤਰ੍ਹਾਂ ਸਰਕਾਰ, ਇਸ ਤਰ੍ਹਾਂ ਪਾਰਟੀ ਦੇ ਮੰਚ ਤੋਂ ਅਗਰ ਸਾਡੇ ਅਫਸਰ ਬੋਲਣਗੇ, ਇਹ ਕੋਈ ਚੰਗੀ ਗੱਲ ਨਹੀਂ ਹੈ ਉਹਨਾਂ ਵਾਸਤੇ। ਮੈਂ ਉਹਨਾਂ ਨੂੰ ਸੁਝਾਅ ਦੇਵਾਂਗਾ ਕਿ ਇਸ ਤਰ੍ਹਾਂ ਦੇ ਕੰਮ ਤੁਸੀਂ ਨਾ ਕਰੋ।
ਮੁੱਖ ਮੰਤਰੀ ਪੰਜਾਬ ਕਹਿ ਰਿਹਾ।